ਜਿਹੜੇ ਬੰਦੇ ਮਰ ਰਹੇ ਪਹਿਲਾਂ ਉਹਨਾਂ ਨੂੰ ਬਚਾ ਲਈਏ। ਪਤਾ ਨਹੀਂ ਤੁਹਾਡੇ ਤੱਕ ਉਹ ਗੰਦਾ ਪਾਣੀ ਜਾਣਾ ਕਿ ਨਹੀਂ ਇਹ ਨਾਲੇ ਰਾਹੀਂ, ਪਰ ਜੇ ਇਹਨਾਂ ਮਰ ਜਾਣਾ ਛਾੜੇ ਵਾਲਿਆਂ। ਉਹ ਮੰਨੇ ਨਹੀਂ ਮੰਨੇ, ਕਿਸਾਨ ਯੂਨੀਅਨ ਵਾਲੇ ਮੰਨੇ ਨਹੀਂ, ਕਹਿੰਦੇ ਨਹੀਂ ਜੀ ਅਸੀਂ ਪਾਉਣ ਦੇਣਾ, ਇਹ ਸਾਡਾ ਨਹਿਰੀ ਪਾਣੀ ਹੈ, ਅਸੀਂ ਸੀਵਰੇਜ ਦਾ ਪਾਣੀ ਜਿਹੜਾ ਉਹ ਨਹਿਰੀ ਪਾਣੀ 'ਚ ਮਿਕਸ ਨਹੀਂ ਹੋਣ ਦੇਣਾ। ਤੁਸੀਂ ਦੱਸ ਦਿਓ ਹੱਲ ਕੀ ਇਹਦਾ? ਨਾ ਤੇ ਨਹਿਰੀ ਪਾਣੀ ਤੁਹਾਡੇ ਪਸ਼ੂ ਪੀਂਦੇ, ਨਾ ਤੁਸੀਂ ਪੀਂਦੇ ਸੀ। ਉਹ ਰਾਤੋਂ ਰਾਤ ਕਿਸਾਨ ਯੂਨੀਅਨ ਆਈ, ਉਹਨਾਂ ਸਾਰੀਆਂ ਪਾਈਪਾਂ ਦੇ ਅੱਡੀਆਂ ਕਰਕੇ ਸਾਰਾ ਨੁਕਸਾਨ, ਕੋਈ ਲੱਖ ਰੁਪਏ ਦਾ ਨੁਕਸਾਨ ਉਸੇ ਰਾਤ ਹੋ ਗਿਆ। ਉਹ ਜੇ ਉਹ ਚੱਲ ਜਾਂਦਾ ਮਹੀਨਾ ਇੱਕ ਤੇ ਅੱਜ ਇਹ ਪ੍ਰੋਬਲਮ ਨਹੀਂ ਸੀ ਆਉਣੀ। ਉਹ ਕਿਸਾਨ ਯੂਨੀਅਨ ਵਾਲੇ ਭਗਣੇ ਦੇ ਸੀ, ਉਹਨਾਂ ਨਾਲ ਗੱਲ ਕੀਤੀ ਪਾ ਕੇ ਛੱਡ ਦੇ ਬੰਦੇ, ਦੂਜਾ ਸਮੈਲ ਉਦਾਂ ਦੀ। ਕਹਿੰਦਾ ਜੀ ਸਾਡੇ ਬੰਦੇ ਜਵਾਬ ਦੇ ਗਏ, ਸਾਡੇ ਬੰਦੇ ਨਹੀਂ ਕੰਮ ਕਰਨਗੇ, ਠੇਕੇਦਾਰੀ ਸਿਸਟਮ ਸੀ। ਹੁਣ ਉਹਨੂੰ ਦਿਨ ਥੋੜੀ ਥਾਣੇ ਵੀ ਘਟ ਗਈ। ਹੁਣ ਉਹਨਾਂ ਨਾਲ ਮੇਰੀ ਪਰਸੋਂ ਦੁਬਾਰਾ ਫਿਰ ਮੀਟਿੰਗ ਹੋਈ ਹੈ, ਕਮਿਸ਼ਨਰ ਬੈਠਾ ਸੀ ਨਾਲ, ਉਹ ਨਾ ਸੁਪਰ ਸਕ ਦਾ ਠੇਕਾ ਲਿਆ, ਐਕਸੀਅਨ ਆਇਆ ਸੀ। ਉਹਨੇ ਇੱਕੋ ਗੱਲ ਕਹੀ ਵੀ ਭਾਈ ਇਹ ਕਰਕੇ ਤੇ ਇਹਨੂੰ ਸ਼ੁਰੂ ਕਰੋ। ਜਦੋਂ ਸਰਦੀਆਂ ਸ਼ੁਰੂ ਨਹੀਂ, ਗਮਾਨਪੁਰੇ ਤੋਂ ਸਿੱਧੀ ਜਿਹੜਾ ਉਹਨੂੰ ਪਾਈ ਟੈਂਪਰੇਰੀ ਵੀ ਮਹੀਨਾ ਕੁ ਸਾਡਾ ਉਧਰ ਕੰਮ ਚੱਲਦਾ ਰਹੂਗਾ। ਮੈਂ ਉਦਘਾਟਨ ਵੀ ਕਰ ਆਇਆ ਉੱਥੋਂ ਦਾ।
ਮੇਰਾ ਨਾਮ ਸੁਰਜੀਤ ਸਿੰਘ ਮੱਲੀ। ਮੈਂ ਹਲਕਾ ਨਿਵਾਸੀਆਂ ਦੇ ਨਾਲ, ਡਾਕਟਰ ਸਾਹਿਬ ਦੇ ਨਾਲ ਇੱਥੇ ਆਇਆ ਤੇ ਇਹ ਜਿਹੜਾ ਇਲਾਕੇ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਸੀ, ਉਹ ਮੈਂ ਡਾਕਟਰ ਸਾਹਿਬ ਨੂੰ ਪਹਿਲਾਂ ਰਿਕੁਐਸਟ ਕੀਤੀ ਸੀ, ਉਹ ਅਸੀਂ ਇੱਥੇ ਕਰਵਾਈ ਸੀ ਤੇ ਇਹਦੇ ਵਾਸਤੇ ਇਹਨਾਂ ਨੇ ਧੰਨਵਾਦ ਕੀਤਾ ਡਾਕਟਰ ਸਾਹਿਬ ਦਾ ਤੇ ਉਹਦੇ ਵਾਸਤੇ ਸੱਦਿਆ ਸੀ। ਬਾਕੀ ਹੋਰ ਇਹਨਾਂ ਨੇ ਛੋਟੀ ਛੋਟੀਆਂ ਮੁਸ਼ਕਲਾਂ ਦੱਸੀਆਂ, ਜਿੱਦਾਂ ਛੇਹਰਟੇ ਟ੍ਰੈਫਿਕ ਦੀ ਪੁਲਿਸ ਦਾ ਦੱਸਿਆ ਹੋਇਆ ਵੀ ਟ੍ਰੈਫਿਕ ਪੁਲਿਸ ਵਾਲਿਆਂ ਨੇ ਉਹ ਗੱਲ ਕਰਾਈ ਡਾਕਟਰ ਸਾਹਿਬ ਨੇ ਤੇ ਉਹ ਹੁਣ ਮਸਲਾ ਉਹਨਾਂ ਨੇ ਸੱਦਿਆ, ACP ਨੂੰ ਹੁਣੇ ਸੱਦਿਆ ਤੇ ਉਹ ਹੁਣੇ ਹੀ ਹੱਲ ਹੋ ਰਿਹਾ। ਬਾਕੀ ਨਿੱਕੀ ਨਿੱਕੀ ਮੁਸ਼ਕਲਾਂ ਹੈਗੀਆਂ, ਸੀਵਰ ਦਾ ਹੈਗਾ, ਚੈਂਬਰ ਦਾ, ਉਹ ਚੈਂਬਰਾਂ ਦਾ ਸਵੇਰੇ ਮੈਂ ਕਹਿ ਦਿੱਤਾ ਡਾਕਟਰ ਸਾਹਿਬ ਨੂੰ ਤੇ ਡਾਕਟਰ ਸਾਹਿਬ ਕਹਿੰਦੇ ਸਵੇਰੇ ਕਹਿ ਦਿਓ ਤੇ ਉਹ ਕਰਵਾ ਦੇਣਾ ਹੈ। ਬਾਕੀ ਇਹ ਧੰਨਵਾਦ ਕਰਨ ਵਾਸਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ, ਇਹਨਾਂ ਨੇ ਸਾਨੂੰ ਸੱਦਿਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾ.ਪ੍ਰੇਮ ਸਿੰਘ ਹੈ ਜੀ, ਵਾਸੀ ਸ਼ਿੰਗਾਰ ਐਵਨਿਊ ਛੇਹਰਟਾ। ਸਾਡੀ ਸ਼ਿੰਗਾਰ ਐਵਨਿਊ ਛੇਹਰਟੇ ਦੀ ਕੋਈ ਪ੍ਰੋਬਲਮ ਸੀਗੀਆਂ, ਉਹ MLA ਸਾਹਿਬ ਨੂੰ ਜਾਣੂ ਕਰਾਈਆਂ ਨੇ। ਉਹਨਾਂ ਸਾਨੂੰ ਬਹੁਤ ਭਰੋਸਾ ਦਿੱਤਾ। ਪਹਿਲਾਂ ਵੀ ਸਾਡੀ ਇੱਕ ਪ੍ਰੋਬਲਮ ਉਹਨਾਂ ਹੱਲ ਕਰ ਦਿੱਤੀ ਸੀਵਰੇਜ ਦੀ, ਤੇ ਬਾਕੀ ਜਿਹੜੀਆਂ ਰਹਿੰਦੀਆਂ ਪ੍ਰੋਬਲਮਸ ਨੇ ਉਹਨਾਂ ਨੇ ਧਿਆਨ 'ਚ ਲਿਆਂਦੀਆਂ ਨੇ। ਉਹਨਾਂ ਨੇ ਸਾਨੂੰ ਬਹੁਤ ਯਕੀਨ ਦਿਵਾਇਆ ਵੀ ਉਹ ਵੀ ਜਲਦੀ ਤੋਂ ਜਲਦੀ ਹੱਲ ਕਰਵਾ ਦੇਣਗੇ।
ਕਿਹੜੀਆਂ ਕਿਹੜੀਆਂ ਮੁਸ਼ਕਲਾਂ ਸੀ?
ਇੱਕ ਸਾਡੇ ਸਵੀਪਰ ਨਹੀਂ ਆਉਂਦਾ ਸੀ ਰੈਗੂਲਰ, ਸਰਕਾਰੀ ਸਵੀਪਰ ਦੀ ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਜੇ ਉਹਨਾਂ ਨੇ ਹੁਣੇ ਫੋਨ ਕਰਤਾ ਵੀ ਕੱਲ੍ਹ ਤੋਂ ਆਏਗਾ।
ਇੱਕ ਜਿਹੜੀ ਕੂੜੇ ਵਾਲੀ ਗੱਡੀ ਹੈ, ਲਿਫਟ ਕਰਦੀ ਹੈ, ਕੂੜਾ ਚੁੱਕਦੀ, ਉਹ ਨਹੀਂ ਆ ਰਹੀ ਰੈਗੂਲਰ।
ਕੂੜੇ ਵਾਲੀ ਗੱਡੀ,
ਉਹ ਬਹਾਨਾ ਮਾਰਦੀ ਸਾਡੀ ਗੱਡੀ ਖਰਾਬ ਹੈ ਜੀ। ਉਹਨਾਂ ਨੂੰ ਵੀ ਕਹਿ ਤਾ ਵੀ ਉਹ ਹੀ ਆਏਗੀ।
ਬਾਕੀ ਦੀਆਂ ਤਾਰਾਂ ਦਾ
ਇੱਕ ਸਾਡੇ ਤਾਰਾਂ 'ਚ ਬਹੁਤ ਖਲਾਰਾ, ਉਹ ਵੀ ਬੇਨਤੀ ਕੀਤੀ ਆ। ਇੱਕ ਸਾਡੇ ਚੌਂਕ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਮੇਨ ਸੀਵਰੇਜ ਦਾ ਮਸਲਾ।
ਇੱਕ ਸੀਵਰੇਜ ਦਾ ਤਾਂ ਉਹਨਾਂ ਨੇ ਧਿਆਨ 'ਚ ਲਿਆਤਾ ਜੀ ਅਤੇ ਟ੍ਰੈਫਿਕ ਦਾ ਵੀ ਉਹਨਾਂ ਨੇ ਧਿਆਨ 'ਚ ਲਿਆਤਾ, ਕਹਿੰਦੇ ਉਹ ਹੋ ਜਾਏਗਾ, ਕਹਿੰਦੇ ਹੋ ਜਾਏਗਾ।
ਸੀਵਰੇਜ ਬਹੁਤ ਜਾਮ ਰਹਿੰਦਾ।
ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਕਿ ਤੁਹਾਡੇ ਸਾਰੇ ਮੁਸ਼ਕਲਾਂ
ਉਹਨਾਂ ਨੇ ਪੂਰਾ ਯਕੀਨ ਦਿਵਾਇਆ ਵੀ ਮੈਂ ਤੁਹਾਡੇ ਨਾਲ ਆ, ਤੁਹਾਡੀ ਪ੍ਰੋਬਲਮ ਨੂੰ ਹੱਲ ਕਰਾਵਾਂਗਾ, ਜ਼ਰੂਰ ਕਰਾਵਾਂਗਾ, ਕਰਾਈਆਂ ਵੀ ਕਰਾਉਣਗੇ ਵੀ।
ਸੀਵਰੇਜ ਬਿਲਕੁਲ ਬੰਦ।
ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸ਼ਿੰਗਾਰ ਐਵਨਿਊ ਵਿਖੇ ਸਾਰੇ ਇਸ ਮੁਹੱਲੇ ਦੇ ਪ੍ਰਧਾਨ ਸਾਹਿਬ ਦੇ ਘਰੇ, ਡਾਕਟਰ ਪ੍ਰੇਮ ਸਿੰਘ ਜੀ ਦੇ ਘਰੇ ਦੇ ਹੋਰ ਵੀ ਮੁਹੱਲੇ ਦੇ ਜਿਹੜੇ ਇਸ ਦੇ ਸੀਨੀਅਰ ਸਾਰੇ ਵੀਰ ਨੇ, ਸਾਰੇ ਮੈਨੂੰ ਮਿਲਣ ਵਾਸਤੇ ਮੈਂ ਇੱਥੇ ਆਇਆ ਸੀ। ਇਹਨਾਂ ਦੀਆਂ ਪ੍ਰੋਬਲਮ ਸੁਣ ਕੇ ਇਹਨਾਂ ਦੇ ਮਸਲੇ ਜਿਹੜੇ ਆ ਕੁਝ ਤੇ ਮੌਕੇ 'ਤੇ ਹੱਲ ਕੀਤੇ ਗਏ ਆ, ਕੁਝ ਜਿਹੜੇ ਆ ਜਿਹੜੇ ਪੈਂਡਿੰਗ ਪਏ ਆ ਕਾਫੀ ਚਿਰ ਤੋਂ, ਉਹਨਾਂ ਵਾਸਤੇ ਜਿਹੜੀ ਨਵੀਂ ਪਲੈਨ ਕੀਤੀ ਗਈ ਹੈ। ਅਤੇ ਉਹ ਮੈਂ ਵਿਸ਼ਵਾਸ ਹੋਣਾ ਇਹਨਾਂ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਮੰਗਾਂ ਉਹ ਜਲਦ ਤੋਂ ਜਲਦ ਜਿਹੜੀਆਂ ਪੂਰੀਆਂ ਹੋ ਜਾਣਗੀਆਂ। ਅਤੇ ਜਿਹੜਾ ਇਹਨਾਂ ਦਾ ਸੀਵਰ ਦਾ ਮਸਲਾ ਸੀ, ਉਹਦੇ ਬਾਰੇ ਵੀ ਜੋ ਨਵਾਂ ਪਲਾਨ ਤਿਆਰ ਕੀਤਾ, ਉਹਦੇ ਵਾਸਤੇ ਸਾਰਿਆਂ ਨੂੰ ਵੀਰਾਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਮੈਂ ਆਸ ਕਰਦਾ ਕਿ ਇਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਤੋਂ ਜਲਦ ਹੱਲ ਹੋ ਜਾਣਗੀਆਂ। ਉਹ ਸੀਵਰ ਨਾਲ ਸੰਬੰਧਿਤ ਪ੍ਰੋਬਲਮ ਸੀ ਜਾਂ ਸਫਾਈ ਨਾਲ ਸੰਬੰਧਿਤ ਪ੍ਰੋਬਲਮ ਸੀ ਜਾਂ ਇੱਕ ਕੂੜਾ ਲਿਫਟਿੰਗ ਕਰਨ ਵਾਲੀ ਜਿਹੜੀ ਗੱਡੀ ਉਹਦੇ ਨਾਲ ਸੰਬੰਧਿਤ ਸੀ, ਉਹ ਬਿਜਲੀ ਦੀਆਂ ਤਾਰਾਂ ਜਿਹੜੀਆਂ ਉਹਦੇ ਨਾਲ ਸੰਬੰਧਿਤ, ਛਾੜੇ ਚੌਕ ਦੀ ਟ੍ਰੈਫਿਕ ਦਾ ਮਸਲਾ ਸੀ, ਉਹ ਸਾਰੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਸਾਰਿਆਂ ਦੀਆਂ ਸਲਾਹਾਂ ਵੀ ਲਈਆਂ ਗਈਆਂ ਕਿ ਕਿੱਦਾਂ ਇਹਨੂੰ ਹੱਲ ਕਰ ਸਕਦੇ ਹਾਂ।
ਮੁਸ਼ਾਰੇ ਚੌਂਕ ਦੀ ਟ੍ਰੈਫਿਕ ਦਾ ਮਸਲਾ।
ਸੋ ਜਿਹੜੀ ਕਾਮਨ ਸਲਾਹ ਸੀ ਉਹਨੂੰ ਪਾਸ ਕਰ ਦਿੱਤਾ ਗਿਆ ਅਤੇ ਸਾਰਿਆਂ ਦੀ ਜਿਹੜੀ ਪ੍ਰੋਬਲਮ ਹੈ ਉਹ ਕਾਮਨ ਹੈ, ਇਸ ਕਰਕੇ ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।